ਸੰਗਤ ਜੀ, ਇਸ ਸਿੰਘ ਦੇ ਹੌਸਲੇ ਨੂੰ ਦੇਖੋ, ਅਪਾਹਜ ਹੋਣ ਦੇ ਬਾਵਜੂਦ ਵੀ ਨਾ ਵਾਹਿਗੁਰੂ ਦੇ ਭਾਣੇ ਨੂੰ ਮੰਨ ਕੇ ਨਾ ਖੁਸ਼ੀ-ਖੁਸ਼ੀ ਜ਼ਿੰਦਗੀ ਬਿਤਾ ਰਿਹਾ ਏ। ਅੱਜ ਸੱਚੇ ਦਿਲੋਂ ਨਾ ਇਸ ਸਿੰਘ ਦੇ ਲਈ ਨਾ ਵਾਹਿਗੁਰੂ ਜਰੂਰ ਲਿਖੋ ਜੀ।
ਲਾਡਾਂ ਚਾਵਾਂ ਦੇ ਨਾਲ ਪੜ੍ਹਾ ਲਿਖਾ ਕੇ ਨਾ ਧੀ ਨੂੰ ਦੇਖੋ ਕਿੱਡਾ ਜਿਗਰਾ ਕਰਕੇ ਵਿਦੇਸ਼ਾਂ ਵਿੱਚ ਤੋਰ ਦਿੰਦਾ। ਮਾਂ ਪਿਓ ਨੂੰ ਵੀ ਧੀ ਤੇ ਮਾਣ ਹੁੰਦਾ ਆਪਣੀ ਤੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਜਦੋਂ ਧੀ ਤੁਰਨ ਲੱਗਦੀ ਹੈ ਨਾ, ਆਪਣੇ ਪਿਓ ਦੀ ਫੋਟੋ ਨੂੰ ਚੁੱਕ ਕੇ ਨਾ ਬਹੁਤ ਰੋਣ ਲੱਗ ਜਾਂਦੀ ਹੈ। ਇਸ ਸਮੇਂ ਤੇ ਜੇ ਅੱਜ ਪਿਓ ਹੁੰਦਾ ਤਾਂ ਖੁਸ਼ੀ-ਖੁਸ਼ੀ ਧੀ ਨੂੰ ਤੋਰ ਦਿੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਜਿਹੜੇ ਰਸ ਪੈਕਟਾਂ ਦੇ ਵਿੱਚ ਆਉਂਦੇ ਨੇ ਨਾ ਦੋਸਤੋ, ਉਹਨਾਂ ਦੀ ਬਣਾਵਟ ਦੇਖੋ ਕਿਹੜੇ ਹਿਸਾਬ ਦੇ ਨਾਲ ਤਿਆਰ ਕੀਤੀ ਜਾਂਦੀ ਹੈ। ਜਿਹੜੇ ਵੀਰ ਚਾਹ ਕੇ ਖਾਂਦੇ ਨੇ ਨਾ, ਉਹ ਇਹ ਵੀਡੀਓ ਨੂੰ ਜ਼ਰੂਰ ਦੇਖਣ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆਹ ਮੇਰਾ ਯਾਰ ਨਾ ਰੰਗ ਗੋਰਾ ਕਰਾਉਣ ਗਿਆ ਸੀਗਾ, ਆਪਣੇ ਆਪ ਦੇ ਮੂੰਹ ਨੂੰ ਦੇਖ ਕੇ ਨਾ ਆਪ ਹੀ ਡਰੀ ਜਾਂਦਾ ਪਤੰਦਰ।
ਕੀ ਕਹਿਣਾ ਚਾਹੋਗੇ, ਇਸ ਵੀਰ ਦਾ ਰੰਗ ਗੋਰਾ ਹੋ ਜਾਊਗਾ? ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਜਦੋਂ ਆਪਣੇ ਦੋਸਤ ਦੇ ਨਾਲ ਵਿਆਹ ਦੇ ਵਿੱਚ ਆਇਆ ਨਾ, ਤਾਂ ਉਧਰੋਂ ਦੇਖੋ ਸਹੇਲੀ ਦਾ ਫੋਨ ਆ ਜਾਂਦਾ ਤੇ ਪਤੰਦਰ ਇੱਕ ਖੂੰਜੇ ਦੇ ਵਿੱਚ ਲੱਗ ਕੇ ਨਾ ਗੱਲਾਂ ਕਰਨ ਲੱਗ ਜਾਂਦਾ। ਪਤੰਦਰ ਨੇ ਸਾਰਾ ਵਿਆਹ ਹੀ ਛੱਡਤਾ, ਦੇਖ ਲਾ, ਆਪਦੀ ਸਹੇਲੀ ਖਾਤਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ।
ਆਹ ਦੇਖੋ, ਪੰਜਾਬੀ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੇ। ਆਹ ਵੀਰ ਨੇ ਨਾ ਅੰਗਰੇਜ਼ਣ ਦੇ ਨਾਲ ਫੋਟੋ ਖਿਚਾਈ ਹੈ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ।